ਮੇਰੇ ਬੜੇ ਹੀ ਪਿਆਰ ਸਤਿਕਾਰ ਵਾਲੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦਾ ਕਿਸਾਨ, ਪੰਜਾਬ ਦਾ ਦੁਕਾਨਦਾਰ, ਪੰਜਾਬ ਦਾ ਮਜ਼ਦੂਰ ਇਸ ਸਮੇਂ ਗੰਭੀਰ ਸੰਕਟ ਦਾ ਸ਼ਿਕਾਰ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਦੀਆਂ ਬਹੁਤ ਸਾਰੀਆਂ ਜ਼ਮੀਨਾਂ ਉਹਨਾਂ ਕੋਲੋਂ ਅਕਵਾਇਰ ਕਰਕੇ, ਉਹਨਾਂ ਕੋਲੋਂ ਖੋਹ ਕੇ ਉੱਥੇ ਸ਼ਾਹ ਮਾਰਗ ਉਸਾਰ ਦਿੱਤੇ ਗਏ ਨੇ, ਜਿਨ੍ਹਾਂ ਨੂੰ ਅਸੀਂ ਹਾਈਵੇ ਕਹਿ ਰਹੇ ਸਾਂ। ਲੱਖਾਂ ਏਕੜ ਪੰਜਾਬ ਦੀ ਉਪਜਾਊ ਜ਼ਮੀਨ ਇਹਨਾਂ ਸ਼ਾਹ ਮਾਰਗਾਂ ਦੀ ਮਾਰ ਥੱਲੇ ਆ ਚੁੱਕੀ ਹੈ। ਪਾਣੀ ਦੇ ਕੁਦਰਤੀ ਵਹਾਅ, ਜਿਨ੍ਹਾਂ ਨੇ ਆਪਣੇ ਰਸਤੇ ਆਪ ਬਣਾਏ ਹੁੰਦੇ ਨੇ, ਉਹ ਵੀ ਹੁਣ ਸ਼ਾਹ ਮਾਰਗਾਂ ਦੇ ਵਹਾਅ ਦੇ ਥੱਲੇ, ਜੋ ਉਹਨਾਂ ਦੇ ਵਹਾਅ ਸਨ, ਉਹ ਵੀ ਸ਼ਾਹ ਮਾਰਗਾਂ ਦੇ ਥੱਲੇ ਆ ਚੁੱਕੇ ਨੇ। ਇਹ ਕੁਛ ਕਾਰਨ ਨੇ, ਜਦੋਂ ਬਰਸਾਤਾਂ ਪੈਂਦੀਆਂ ਨੇ, ਉਹਨਾਂ ਨੂੰ ਆਪਣੇ ਜਿਹੜੇ ਕੁਦਰਤੀ ਮਾਰਗ ਨਹੀਂ ਲੱਭਦੇ, ਫਿਰ ਹੁਣ ਪੰਜਾਬ ਵੱਡੇ ਹੜ੍ਹਾਂ ਦੀ ਮਾਰ ਥੱਲੇ ਆਉਣਾ ਸ਼ੁਰੂ ਹੋ ਗਿਆ। ਖੈਰ, ਅੱਜ ਅਸੀਂ ਇਸ ਪਾਸੇ ਵੱਲ ਚਰਚਾ ਨਹੀਂ ਕਰਨੀ। ਲੱਖਾਂ ਏਕੜ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਪਹਿਲਾਂ ਹੀ ਅਕਵਾਇਰ ਹੋ ਚੁੱਕੀ ਹੈ ਤੇ ਸ਼ਾਹ ਮਾਰਗਾਂ ਥੱਲੇ ਆ ਚੁੱਕੀ ਹੈ। ਹੁਣ ਪੰਜਾਬ ਸਰਕਾਰ ਨੇ ਇੱਕ ਲੈਂਡ ਪੂਲਿੰਗ ਯੋਜਨਾ ਬਣਾਈ ਹੈ। ਉਸ ਲੈਂਡ ਪੂਲਿੰਗ ਯੋਜਨਾ ਦੇ ਤਹਿਤ ਜੋ ਪਹਿਲਾਂ ਬਹੁਤ ਕੁਝ ਸੋਸ਼ਲ ਮੀਡੀਆ, ਅਖਬਾਰਾਂ ਦੇ ਵਿੱਚ ਆ ਚੁੱਕਾ ਹੈ ਕਿ ਲੁਧਿਆਣਾ ਦੇ ਨੇੜੇ ਕੋਈ 15 ਕੁ ਪਿੰਡਾਂ ਦੀ 22,000 ਏਕੜ ਤੋਂ ਵੱਧ ਦੀ ਜ਼ਮੀਨ ਇਸ ਲੈਂਡ ਪੂਲਿੰਗ ਸਕੀਮ ਦੇ ਅੰਡਰ ਆ ਰਹੀ ਹੈ। ਯਕੀਨਨ ਸੀ ਇਹ ਸਾਰੀ ਯੋਜਨਾ ਦਾ ਵਿਰੋਧ ਹੋਣਾ ਸੀ। ਸਰਕਾਰ ਦੇ ਜੋ Aam Aadmi party ਦੇ ਪੰਜਾਬ ਦੇ ਪ੍ਰਧਾਨ ਨੇ Aman arora ਜੀ, ਉਹਨਾਂ ਨੇ ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਕਰਕੇ ਯੋਜਨਾ ਦੇ ਵਿੱਚ ਕੀ ਕੀ ਅਮਲ ਵਿੱਚ ਲਿਆਂਦਾ ਜਾਣਾ ਹੈ, ਯੋਜਨਾ ਕਿਸ ਤਰ੍ਹਾਂ ਲਾਗੂ ਕੀਤੀ ਜਾਣੀ ਹੈ, ਕਿਸਾਨਾਂ ਨੂੰ ਇਹਦਾ ਕੀ ਫਾਇਦਾ ਹੋਏਗਾ, ਉਹ ਸਾਰਾ ਕੁਝ ਗਿਣਾਇਆ ਹੈ। ਕਿਸਾਨਾਂ ਨੂੰ ਇਸ ਲੈਂਡ ਪੂਲਿੰਗ ਯੋਜਨਾ ਦੇ ਨਾਲ ਫਾਇਦਾ ਹੋਣ ਜਾ ਰਿਹਾ ਹੈ ਜਾਂ ਨੁਕਸਾਨ, ਇਸ ਦੀ ਚਰਚਾ ਅਸੀਂ ਅੱਜ ਇਸ ਆਪਣੀ ਵੀਡੀਓ ਵਿੱਚ ਕਰਨੀ ਹੈ। ਉਹ ਚਰਚਾ ਅਸੀਂ ਬਾਅਦ ਵਿੱਚ ਕਰਦੇ ਹਾਂ। ਮੈਂ ਪਹਿਲਾਂ ਹੀ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਅਖੀਰ ਤੱਕ ਜੁੜੇ ਰਹਿਣਾ, ਤਾਂ ਸਾਨੂੰ ਇਸ ਸਾਰੀ ਯੋਜਨਾ ਦੀ ਸਮਝ ਆਵੇਗੀ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ Aman arora ਜੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਯੋਜਨਾ ਨੂੰ ਕਿਸ ਢੰਗ ਦੇ ਨਾਲ ਪੇਸ਼ ਕੀਤਾ ਹੈ ਤੇ ਉਸ ਤੋਂ ਬਾਅਦ ਇਸ ਯੋਜਨਾ ਦਾ ਅਸਲ ਕੱਚ ਸੱਚ ਕੀ ਹੈ ਤੇ ਕੀ ਸਵਾਲ ਇਹਨਾਂ ਦੇ ਵਿੱਚੋਂ ਨਿਕਲਦੇ ਨੇ, ਉਹ ਕੱਲਾ ਕੱਲਾ ਸਵਾਲ ਤੁਹਾਡੇ ਨਾਲ ਸਾਂਝਾ ਕੀਤਾ ਜਾਏਗਾ। ਆਓ ਸਭ ਤੋਂ ਪਹਿਲਾਂ ਦੇਖੀਏ Aman arora ਦੀ ਉਹ ਪ੍ਰੈਸ ਕਾਨਫਰੰਸ।
ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀਗੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਪੰਜਾਬ ਕੀ ਸਾਰੇ ਮੁਲਕ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਲੈਂਡ ਓਨਰ, ਜ਼ਮੀਨ ਮਾਲਕ ਕਿਸਾਨ ਨੇ ਔਰ ਜਿਹੜੇ ਉਹਨਾਂ ਦੇ ਵਿੱਚ ਆਮ ਯੂਜ਼ਰ ਹੋਣਗੇ, ਜਿਨ੍ਹਾਂ ਨੇ ਉਹਨਾਂ ਦੇ ਵਿੱਚ ਘਰ ਬਣਾ ਕੇ ਰਹਿਣਾ ਹੈ, ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ। ਇਹ ਲੈਂਡ ਪੂਲਿੰਗ ਪਾਲਿਸੀ ਜੋ ਅੱਜ ਅਸੀਂ ਪਾਸ ਕੀਤੀ ਹੈ ਪੰਜਾਬ ਸਰਕਾਰ ਨੇ, ਸਭ ਤੋਂ ਪਹਿਲੀ ਗੱਲ ਤਾਂ ਇਹ ਗੁੰਮਰਾਹ ਕੀਤਾ ਜਾ ਰਿਹਾ ਕਿ ਐਕਵਾਇਰ ਹੋਏਗਾ, ਧੱਕੇ ਨਾਲ ਐਕੁਜੀਸ਼ਨ ਹੋਏਗੀ ਕਿਸਾਨਾਂ ਦੀਆਂ ਜ਼ਮੀਨਾਂ ਦੀ। ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇੱਕ ਗਜ਼ ਵੀ ਕਿਤੇ ਐਕੁਜੀਸ਼ਨ ਹੈ ਜਿਹੜੀ, ਉਹ ਧੱਕੇ ਨਾਲ ਤਾਂ ਦੂਰ ਦੀ ਗੱਲ ਹੈ, ਐਕਵਾਇਰ ਨਹੀਂ ਕੀਤੀ ਜਾਏਗੀ। ਔਰ ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ, ਜ਼ਮੀਨ ਮਾਲਕਾਂ ਨੇ ਆਪਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦਿਓ, ਚਾਹੇ ਕਿਸੇ ਬਿਲਡਰ ਨੂੰ ਦੇ ਦਿਓ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ, ਇਹ ਉਹਦੇ ਵਿੱਚ ਖੁੱਲੀ ਛੁੱਟ ਹੋਏਗੀ। ਔਰ ਸਿਰਫ ਨੋਟੀਫਾਈ ਕਰਨਾ ਸਰਕਾਰ ਨੇ, ਐਕੁਜੀਸ਼ਨ ਹੈ ਜਿਹੜੀ, ਐਕਵਾਇਰ ਕਰਨ ਦੀ ਗੱਲ, ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ, ਹੋਰ ਉਸ ਤੋਂ ਇਲਾਵਾ ਕੁਝ ਨਹੀਂ। 27 ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਵੱਡੇ 27 ਸ਼ਹਿਰਾਂ ਦੇ ਵਿੱਚ ਇਹ ਪਾਲਿਸੀ ਹੈ ਉਹ ਫਰਸਟ ਫੇਜ਼ ਦੇ ਵਿੱਚ ਲਿਆਂਦੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੁੰਦਾ ਸੀ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਕਿ ਲੈਂਡ ਮਾਫੀਆਜ਼ ਨੂੰ ਫਾਇਦਾ ਦੇਣ ਦੇ ਲਈ ਔਰ ਇਲੀਗਲ ਕਾਲੋਨੀਜ਼ ਦੇ ਵਿੱਚ ਜੋ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੇ ਇੰਟਰਸਟ ਹੁੰਦੇ ਸੀਗੇ, ਉਹਨਾਂ ਨੂੰ ਬੜਾਵਾ ਦੇਣ ਦੇ ਲਈ ਇਹੋ ਜਿਹੀਆਂ ਪਾਲਿਸੀਆਂ ਲੈ ਦਿੱਤੀਆਂ ਜਾਂਦੀਆਂ ਸੀ ਕਿ ਜਦੋਂ ਨੋਟੀਫਿਕੇਸ਼ਨ ਹੋ ਗਈ, ਉਸ ਤੋਂ ਬਾਅਦ ਉਸ ਜ਼ਮੀਨ ਦੀ ਸੇਲ ਪਰਚੇਜ਼ ਹੈ ਜਿਹੜੀ, ਨਾ ਕੋਈ ਵੇਚ ਸਕੂਗਾ ਨਾ ਕੋਈ ਖਰੀਦ ਸਕੂਗਾ, ਇਹੋ ਜਿਹੀਆਂ ਕੰਡੀਸ਼ਨਾਂ ਲਾ ਦਿੱਤੀਆਂ ਜਾਂਦੀਆਂ ਸੀਗੀਆਂ। ਅਸੀਂ ਅੱਜ ਦੀ ਇਸ ਪਾਲਿਸੀ ਦੇ ਵਿੱਚ ਉਹ ਸਾਰੀਆਂ ਕੰਡੀਸ਼ਨਾਂ ਹਟਾ ਦਿੱਤੀਆਂ। ਜਿਹੜਾ ਮਰਜ਼ੀ ਆਪਣੀ ਜ਼ਮੀਨ ਚਾਹੇ ਆਪਦੇ ਕੋਲੇ ਰੱਖੇ, ਚਾਹੇ ਸਰਕਾਰ ਨੂੰ ਵੇਚੇ, ਚਾਹੇ ਕਿਸੇ ਹੋਰ ਨੂੰ, ਡਿਵੈਲਪਰ ਨੂੰ ਵੇਚੇ, ਚਾਹੇ ਆਪ ਡਿਵੈਲਪ ਕਰੇ। ਇਹ ਖੁੱਲੀ ਛੁੱਟ ਹੈ ਜਿਹੜੀ ਕਿਸਾਨ ਨੂੰ ਔਰ ਜੋ ਖੇਤ ਹੈ ਉਹਦੇ ਮਾਲਕ ਨੂੰ, ਜ਼ਮੀਨ ਮਾਲਕ ਨੂੰ ਉਹ ਦਿੱਤੀ ਜਾ ਚੁੱਕੀ ਹੈ। ਔਰ ਇਸ ਪਾਲਿਸੀ ਦੇ ਤਹਿਤ 1 ਏਕੜ ਪਿੱਛੇ 1000 ਗਜ਼ ਰੈਜ਼ੀਡੈਂਸ਼ੀਅਲ, 200 ਗਜ਼ ਕਮਰਸ਼ੀਅਲ ਜਗ੍ਹਾ ਜਿਹੜੀ, ਯਾਨੀ ਕਿ ਟੋਟਲ 1200 ਗਜ਼, 1000 residential, 200 commercial, fully developed land ਹੈ ਜਿਹੜੀ, ਉਹਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਸੜਕਾਂ, ਲਾਈਟਿੰਗ, ਪਾਰਕ, ਸਾਰਾ ਕੁਝ ਉਹਨੂੰ 100% ਡਿਵੈਲਪ ਹੈ ਜਿਹੜਾ ਉਹ ਕਰਕੇ ਦਿੱਤਾ ਜਾਊਗਾ, ਤਾਂ ਕਿ ਲੋਕ ਉੱਥੇ ਆਪਦਾ ਆਸ਼ਿਆਨਾ ਬਣਾ ਕੇ ਉਹ ਰਹਿ ਸਕਣ। ਇਸ ਤੋਂ ਇਲਾਵਾ ਇਸੇ ਪਾਲਿਸੀ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਕਿ ਜੇ ਕਿਸੇ ਵਿਅਕਤੀ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਸਪੋਜ਼ ਕਿਤੇ ਡਿਵੈਲਪਮੈਂਟ ਹੋ ਰਹੀ ਹੈ 200, 400, 500 ਏਕੜ ਦੇ ਵਿੱਚ, 1000 ਏਕੜ ਦੇ ਵਿੱਚ, ਕਿਤੇ ਉਹ ਵਿਅਕਤੀ 9 ਏਕੜ ਉਹਦੇ ਕੋਲ ਜਗ੍ਹਾ ਹੈ, 9 ਏਕੜ ਜਾਂ 10 ਏਕੜ ਉਹਦੇ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਹੈ, ਉਹ 9 ਏਕੜ ਜਗ੍ਹਾ ਜੇ ਸਰਕਾਰ ਨੂੰ ਦੇ ਦਿੰਦਾ ਹੈ ਤਾਂ ਉਹਨੂੰ 3 ਏਕੜ ਫੁੱਲੀ ਡਿਵੈਲਪਡ ਜਗ੍ਹਾ ਗਰੁੱਪ ਹਾਊਸਿੰਗ ਵਾਸਤੇ ਉਹ ਦਿੱਤੀ ਜਾਏਗੀ। ਉਹ ਚਾਹੇ ਆਪ ਡਿਵੈਲਪ ਕਰ ਲੇ, ਚਾਹੇ ਕਿਸੇ ਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਡਿਵੈਲਪਰ ਦੇ ਨਾਲ ਰਲ ਕੇ ਕਰ ਲੇ, ਉਹ ਖੁਦ ਆਪ ਉੱਥੇ ਗਰੁੱਪ ਹਾਊਸਿੰਗ ਕਰ ਸਕੂਗਾ। ਯਾਨੀ ਕਿ ਤੀਜਾ ਹਿੱਸਾ 9 ਏਕੜ, 3 ਏਕੜ ਉਹਨੂੰ ਦੇ ਦਾਂਗੇ ਵਾਪਸ, 15 ਏਕੜ ਨੇ ਉਹਨੂੰ 5 ਏਕੜ ਮਿਲ ਜਾਣਗੇ, ਉੱਥੇ ਆਪਦਾ ਗਰੁੱਪ ਹਾਊਸਿੰਗ ਬਣਾ ਕੇ ਉਹ ਸੈਂਕੜੇ ਦੀ ਤਾਦਾਦ ਦੇ ਵਿੱਚ ਉਹ ਫਲੈਟ ਬਣਾਵੇ, ਆਪ ਵੀ ਕਮਾਵੇ, ਲੋਕਲ ਉਹਦੇ ਫਲੈਟਾਂ ਦੇ ਵਿੱਚ ਰਹਿਣ। ਇਹ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਹੈ। ਇਸ ਤੋਂ ਇਲਾਵਾ ਇੱਕ ਹੋਰ ਪ੍ਰੋਵੀਜ਼ਨ, ਜੇ ਕਿਸੇ ਵਿਅਕਤੀ ਕੋਲੇ, ਕਿਸੇ ਕਿਸਾਨ ਵੀਰ ਕੋਲੇ 50 ਏਕੜ ਨੇ ਜਾਂ 50 ਤੋਂ ਵੱਧ ਨੇ, ਸਪੋਜ਼ 100 ਏਕੜ ਨੇ, ਉਹ ਜੇ ਸਰਕਾਰ ਨੂੰ ਦਿੰਦੇ ਨੇ ਤਾਂ ਉਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਮੁਤਾਬਕ ਮਿਲ ਜਾਏਗਾ। ਔਰ ਜੇ ਉਹ ਸਾਰੇ ਜਦੋਂ ਸਰਕਾਰ ਨੂੰ ਦਿੰਦੇ ਨੇ, ਸਪੋਜ਼ ਉਹਨਾਂ ਨੇ 50 ਏਕੜ ਇੱਕ ਕਿਸਾਨ ਕੋਲੇ ਹੈ ਜਾਂ ਚਾਰ ਕਿਸਾਨਾਂ ਕੋਲ 50 ਏਕੜ ਇਕੱਠੀ ਕਰਕੇ ਦੇ ਦਿੰਦੇ ਨੇ ਸਰਕਾਰ ਨੂੰ, ਤਾਂ ਉਹਦਾ 60% ਯਾਨੀ ਕਿ 30 ਏਕੜ ਜ਼ਮੀਨ ਦੇ ਵਿੱਚ ਜਿਹੜੀ ਕਿ ਇਕੱਠੀ ਕਰਕੇ, ਜੇ ਉਹਦਾ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਹੈਗਾ, ਇੱਕ ਜਗ੍ਹਾ ਇਕੱਠੀ ਕਰਕੇ 30 ਏਕੜ ਉਹਨੂੰ ਦੇ ਦਿੱਤੀ ਜਾਊਗੀ, ਜਿਹਦੇ ਵਿੱਚ ਉਹ ਖੁਦ ਆਪ ਡਿਵੈਲਪਰ ਬਣ ਕੇ, ਐਂਟਰਪ੍ਰੈਨਿਓਰ ਬਣ ਕੇ ਉਹ ਡਿਵੈਲਪਮੈਂਟ ਕਰ ਸਕੂਗਾ। ਉਸ 60% ਦੇ ਵਿੱਚ, ਉਸ 30 ਏਕੜ ਦੇ ਵਿੱਚ 20% ਗਰੁੱਪ ਹਾਊਸਿੰਗ ਉਹਨੂੰ ਅਲਾਉਡ ਹੋਏਗਾ, ਉਹਦੇ ਚ 5% ਕਮਰਸ਼ੀਅਲ ਅਲਾਉਡ ਹੋਏਗਾ ਔਰ ਬਾਕੀ ਹੈ ਜਿਹੜਾ ਸੜਕਾਂ ਔਰ ਪਾਰਕ ਛੱਡ ਕੇ ਬਾਕੀ ਹੈ ਜਿਹੜਾ 65% ਉਹਨੂੰ ਉਹ ਪਲਾਟਡ ਜੋ ਹੈ ਪਲਾਟਸ ਉਹ ਬਣਾ ਕੇ ਤੇ ਕੱਟ ਕੇ ਉਹ ਵੇਚ ਸਕੇਗਾ। ਸੋ ਮੈਂ ਸਮਝਦਾ ਔਰ ਇਸ ਦੇ ਵਿੱਚ ਸਾਰੀ ਜਿੰਨੀ ਆਊਟਰ ਡਿਵੈਲਪਮੈਂਟ ਹੈ ਉਹ ਸਾਰੀ ਦੀ ਸਾਰੀ ਸਰਕਾਰ ਕਰੇਗੀ, ਮਹਿਕਮਾ ਕਰੇਗਾ, ਔਰ ਜੋ ਇਨਰ ਡਿਵੈਲਪਮੈਂਟਸ ਨੇ, ਕੋਈ ਇੰਟਰਨਲ ਰੋਡਸ ਨੇ, ਉਹ ਸਾਰਾ ਉਹਨੇ ਆਪ ਕਰਨਾ। ਪਰ ਜਿੰਨਾ ਬਾਹਰ ਦਾ ਇਨਫਰਾਸਟ੍ਰਕਚਰ ਹੈ, ਚਾਹੇ ਉਹ ਆਊਟਰ ਰੋਡਸ ਨੇ, ਚਾਹੇ ਉਹ STP ਹੈ, ਇਹਦੇ ਵਿੱਚ ਉਹਨੂੰ EWS ਲਈ ਛੱਡਣ ਦੀ ਲੋੜ ਨਹੀਂ। ਇਹਦੇ ਲਈ ਉਹ ਜਿੰਨਾ ਜਿੰਨਾ ਬਾਹਰਲੇ ਕੰਮ ਨੇ, ਉਹ ਸਾਰੇ ਸਰਕਾਰ ਕਰੇਗੀ, ਪਰ ਉਹ ਚ ਪਾਰਕ ਔਰ ਸੜਕਾਂ ਦੇ ਜਿਹੜਾ ਉਹ ਉਹਨੇ ਛੱਡਣਾ। ਸੋ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ ਔਰ ਫਿਰ ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਉੱਥੇ ਅਫੋਰਡੇਬਲ ਹਾਊਸਿੰਗ, ਹੁਣ ਹੁੰਦਾ ਕੀ ਸੀਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ, ਅਲਾਉ ਕੀਤੇ ਜਾਂਦੇ ਸੀਗੇ, ਜਿਸ ਜਿਹੜੇ ਵੱਡੇ ਬਿਲਡਰ ਨੇ, ਵੱਡੇ ਲੈਂਡ ਸ਼ਾਰਕਸ ਨੇ, ਉਹਨਾਂ ਨੂੰ ਅਲਾਉ ਹੁੰਦਾ ਸੀਗਾ, ਜਾਂ ਫਿਰ ਇਲੀਗਲ ਕਲੋਨੀਆਂ ਦੇ ਰੂਪ ਦੇ ਵਿੱਚ ਤਕਰੀਬਨ 14,000 ਕਲੋਨੀਆਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਣ ਚੁੱਕੀਆਂ, ਡਿਵੈਲਪ ਹੋ ਚੁੱਕੀਆਂ। ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ, ਬਿਜ਼ਨਸਮੈਨ, ਐਂਟਰਪ੍ਰੈਨਿਓਰ ਬਣਨ ਦੀ ਉਹ ਵੀ ਉਹਨਾਂ ਨੂੰ ਇਜਾਜ਼ਤ ਹੈ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਔਰ ਮੈਂ ਫਿਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ, ਔਰ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ, ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਜਾਂ ਕੁਝ ਕੁ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ, ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰੈਬ ਹੈ ਜਿਹੜੀ, ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ, ਉਹ ਸਰਕਾਰਾਂ ਨੇ ਕਰ ਲੈਣੇ। ਇਹੋ ਜਿਹੀ ਨਾ ਕੋਈ ਸਾਡੀ ਨੀਅਤ ਸੀ, ਨਾ ਹੈ ਤੇ ਨਾ ਹੋਏਗੀ। ਅਸੀਂ ਤਾਂ ਬਲਕਿ ਇਹੋ ਜਿਹੀ ਪਾਲਿਸੀ ਲੈ ਕੇ ਆਏ ਹਾਂ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ, ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ।
ਵੀਡੀਓ ਤੁਸੀਂ ਸਾਰਿਆਂ ਨੇ ਧਿਆਨ ਨਾਲ ਸੁਣੀ ਹੋਵੇਗੀ। ਜਿਸ ਤਰ੍ਹਾਂ ਮੇਰੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਆਏ ਨੇ, ਹੋ ਸਕਦਾ ਤੁਹਾਡੇ ਮਨਾਂ ਵਿੱਚ ਵੀ ਸਵਾਲ ਹੋਣਗੇ। ਜੇ ਨਹੀਂ ਹੈ ਤਾਂ ਕੁਝ ਸਵਾਲ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ, ਤਾਂ ਕਿ ਤੁਸੀਂ ਵੀ ਬਹੁਤ ਸਾਰੇ ਜਥੇਬੰਦ ਹੋ ਕੇ ਉਹ ਸਵਾਲ ਸਰਕਾਰ ਤੋਂ ਪੁੱਛ ਸਕੋ। ਸੋ ਜਿਹੜੀਆਂ ਪ੍ਰਾਪਤ ਸੂਚਨਾਵਾਂ ਨੇ, ਉਹਦੇ ਮੁਤਾਬਕ ਸਰਕਾਰ ਅਗਰ 1 ਏਕੜ ਜ਼ਮੀਨ ਤੁਹਾਡੀ ਇਸ ਲੈਂਡ ਪੂਲਿੰਗ ਯੋਜਨਾ ਦੇ ਤਹਿਤ ਲੈਂਦੀ ਹੈ, ਤਾਂ ਉਹਦਾ ਮੁਆਵਜ਼ਾ, ਜੋ ਅਖਬਾਰੀ ਖਬਰਾਂ ਨੇ, ਅਜੇ ਸਰਕਾਰ ਨੇ ਸਪਸ਼ਟ ਨਹੀਂ ਕੀਤਾ, ਨਾ ਹੀ ਪ੍ਰੈਸ ਕਾਨਫਰੰਸ ਦੇ ਵਿੱਚ Aman arora ਜੀ ਨੇ ਇਹ ਸਪਸ਼ਟ ਕੀਤਾ ਹੈ ਕਿ ਸਰਕਾਰ ਕਿਸਾਨਾਂ ਨੂੰ 1 ਏਕੜ ਦੇ ਕਿੰਨੇ ਪੈਸੇ ਦੇਵੇਗੀ। ਪਰ ਫਿਰ ਵੀ ਇਹ ਖਬਰਾਂ ਨੇ ਕਿ 1 ਏਕੜ ਦਾ 1 ਕਰੋੜ ਰੁਪਈਆ ਸਰਕਾਰ ਦੇਵੇਗੀ ਤੇ ਉਹਦੇ ਵਿੱਚੋਂ ਕਿਸਾਨ ਨੂੰ 1000 ਗਜ ਦਾ ਕਮਰਸ਼ੀਅਲ ਪਲਾਟ ਤੇ 200 ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਕਿਸਾਨ ਨੂੰ ਦਿੱਤਾ ਜਾਏਗਾ। ਕਿਸਾਨ ਉਹਦੇ ਵਿੱਚੋਂ ਉਹ ਲੈ ਸਕਦਾ ਹੈ।
ਹੁਣ ਗੱਲ ਆਉਂਦੀ ਹੈ ਜਾਂ ਸਵਾਲ ਆਉਂਦਾ ਹੈ ਕਿ ਇੱਕ ਕਿੱਲੇ ਦੇ ਵਿੱਚ ਤਕਰੀਬਨ 4000 ਗਜ ਜਗ੍ਹਾ ਬਣਦੀ ਆ ਤੇ ਸਰਕਾਰ ਦੀ ਪਾਲਿਸੀ ਆ ਕਿ ਇਸ 1 ਏਕੜ ਦੇ ਵਿੱਚੋਂ 35% ਜਿਹੜੀ ਜ਼ਮੀਨ ਆ, ਉਹ ਸੜਕਾਂ ਦੇ ਵਿੱਚ, ਸੀਵਰੇਜ ਪਾਰਕਾਂ ਦੇ ਵਿੱਚ ਜਾਏਗੀ ਤੇ 65% ਜਿਹੜੀ ਜ਼ਮੀਨ ਆ, ਉਹ ਡਿਵੈਲਪ ਕੀਤੀ ਜਾਏਗੀ, ਜਿਨ੍ਹਾਂ ਉੱਤੇ ਪਲਾਟ ਕੱਟੇ ਜਾਣਗੇ। 65% 1 ਏਕੜ ਦਾ 2600 ਗਜ ਬਣਦਾ ਏ ਤੇ ਉਹਦੇ ਵਿੱਚੋਂ ਅੱਧੀ ਜ਼ਮੀਨ ਸਰਕਾਰ ਕਿਸਾਨ ਨੂੰ ਦੇਣ ਦਾ ਵਾਅਦਾ ਕਰਦੀ। ਪਰ ਇੱਥੇ ਜਿਹੜਾ ਸਵਾਲ ਪੈਦਾ ਹੁੰਦਾ ਏ ਕਿ ਸਰਕਾਰ ਨੇ 1 ਕਿੱਲਾ ਜ਼ਮੀਨ ਤਾਂ ਲੈਣੀ ਆ 1 ਕਰੋੜ ਦੀ, ਪਰ Aman arora ਜੀ ਨੇ ਜਾਂ ਸਰਕਾਰ ਨੇ ਅਜੇ ਤੱਕ ਇਹ ਨਹੀਂ ਦੱਸਿਆ ਕਿ ਜਿਹੜੀ ਉੱਥੇ ਪਲਾਟਿੰਗ ਹੋਏਗੀ, ਜਿਹੜੇ ਪਲਾਟ ਕੱਟੇ ਜਾਣਗੇ, ਜਿਹੜੇ ਉਹਦੇ ਵਿੱਚੋਂ 1000 ਗਜ ਕਮਰਸ਼ੀਅਲ ਤੇ 200 ਗਜ ਰੈਜ਼ੀਡੈਂਸ਼ੀਅਲ ਪਲਾਟ ਕਿਸਾਨ ਨੂੰ ਦੇਣਾ ਹੈ, ਉਹਦੀ ਕੀਮਤ ਕੀ ਹੋਏਗੀ। ਇਸ ਬਾਰੇ ਸਰਕਾਰ ਨੇ ਅਜੇ ਕੋਈ ਚਾਨਣਾ ਨਹੀਂ ਪਾਇਆ। ਨਾ ਹੀ ਸਰਕਾਰ ਨੇ ਇਹ ਦੱਸਿਆ ਹੈ ਕਿ ਬਹੁਤ ਸਾਰੀਆਂ ਜਗ੍ਹਾ, ਖਾਸ ਕਰ ਲੁਧਿਆਣੇ ਲਾਗੇ ਐਸੀਆਂ ਨੇ ਜਿਨ੍ਹਾਂ ਦਾ ਪਹਿਲਾਂ ਹੀ ਮੁੱਲ 2 ਕਰੋੜ ਤੋਂ ਲੈ ਕੇ 10 ਕਰੋੜ ਆ, ਜਿੱਥੇ ਜ਼ਮੀਨਾਂ ਐਕਵਾਇਰ ਹੋ ਜਾ ਰਹੀਆਂ ਨੇ, ਕਿਹਾ ਜਾਂਦਾ ਹੈ। ਤਾਂ ਕੀ ਸਰਕਾਰ ਉਹ ਵੀ ਜ਼ਮੀਨਾਂ 1 ਕਰੋੜ ਦੇ ਹਿਸਾਬ ਨਾਲ ਹੀ ਲਏਗੀ ਜਾਂ ਜੋ ਮੌਜੂਦਾ ਰੇਟ ਹੈ ਉੱਥੋਂ ਦਾ, ਉਸ ਰੇਟ ਦੇ ਮੁਤਾਬਕ ਸਰਕਾਰ ਉਹ ਜ਼ਮੀਨ ਉਹਨਾਂ ਤੋਂ ਪ੍ਰਾਪਤ ਕਰੇਗੀ? ਹੁਣ ਇੱਥੇ ਇੱਕ ਸਵਾਲ ਜਿਹੜਾ ਹੋਰ ਪੈਦਾ ਹੁੰਦਾ ਹੈ ਕਿ ਜਿਹੜੇ ਕਿਸਾਨ ਨੂੰ ਬਦਲੇ ਦੇ ਵਿੱਚ, ਜ਼ਮੀਨ ਦੇਣ ਦੇ ਬਦਲੇ ਵਿੱਚ 1000 ਪਲੱਸ 200, 1200 ਗਜ ਵਾਪਸ ਮਿਲਣੀ ਆ, ਤਕਰੀਬਨ ਅੱਧੀ ਕੁ, ਉਹ ਕਿਸਾਨ ਕੀ ਸਰਕਾਰ ਕੋਲੋਂ ਵਾਪਸ ਖਰੀਦ ਪਾਊਗਾ ਕਿ ਨਹੀਂ ਖਰੀਦ ਪਾਊਗਾ? ਕਿਉਂ? ਕਿਉਂਕਿ ਜਿਹੜੇ ਸਵਾਲ ਆਉਂਦੇ ਨੇ, ਉਹ ਇਹ ਆਉਂਦੇ ਨੇ ਕਿ ਸਰਕਾਰ ਜਾਂ ਜਿਹੜੇ ਡਿਵੈਲਪਰਾਂ ਨੂੰ ਉਹ ਜ਼ਮੀਨ ਦਿੱਤੀ ਜਾਣੀ ਆ ਕਿਸਾਨਾਂ ਦੀ, ਉਹ ਜਿਸ ਭਾਅ ਸਰਕਾਰ ਲੈ ਰਹੀ ਆ, ਸਰਕਾਰ ਨੂੰ 2500 ਰੁਪਈਆ ਪਰ ਗਜ ਜਗ੍ਹਾ ਪੈਂਦੀ ਹੈ। ਪਰ ਜੇਕਰ ਸਰਕਾਰ ਉਹਦੇ ਉੱਤੇ 65% ਪਲਾਟਿੰਗ ਕਰਦੀ ਏ ਤਾਂ ਉਹ ਬਿਨਾਂ ਕੁਛ ਕੀਤਿਆਂ ਤਕਰੀਬਨ 3850 ਰੁਪਈਆ ਗਜ ਜ਼ਮੀਨ ਜਿਹੜੀ ਹੈ ਕਿਸਾਨ ਨੂੰ ਪੈਂਦੀ ਹੈ।
ਹੁਣ ਸਰਕਾਰ ਉੱਥੇ ਸੀਵਰੇਜ ਪਲਾਂਟ ਲਾਏਗੀ, ਵਾਟਰ ਟਰੀਟਮੈਂਟ ਪਲਾਂਟ ਲਾਏਗੀ, ਵਾਟਰ ਸਪਲਾਈ ਵਾਸਤੇ ਟੈਂਕੀਆਂ ਬਣਾਏਗੀ, ਸਰਕਾਰ ਸੜਕਾਂ ਬਣਾਏਗੀ, ਸਰਕਾਰ ਪਾਰਕਾਂ ਬਣਾਏਗੀ, ਤੇ ਸਰਕਾਰ ਉਹਦਾ ਮੁੱਲ ਕੀ ਕੱਢੂਗੀ? ਜਿਹੜਾ ਅਹਿਮ ਸੋਚਣ ਵਾਲੀ ਗੱਲ ਆ ਕਿ ਸਰਕਾਰ ਜਾਂ ਡਿਵੈਲਪਰ ਉਹਦਾ ਮੁੱਲ ਕੀ ਕੱਟਣਗੇ, ਜਦੋਂ ਕਿ ਸਰਕਾਰ ਨੂੰ ਇਹ ਸਾਰੇ ਖਰਚੇ ਪਾ ਕੇ ਇੱਕ ਗੱਜ ਜ਼ਮੀਨ 8 ਤੋਂ 9 ਹਜ਼ਾਰ ਰੁਪਈਆ ਪਰ ਗੱਜ ਪੈਣੀ ਹੈ, ਤਾਂ ਯਕੀਨਨ ਸਰਕਾਰ ਇਹ ਜ਼ਮੀਨ 1000 ਰੁਪਈਆ ਗੱਜ ਜਿਹੜੀ ਆ, ਸੌਰੀ, 10,000 ਰੁਪਈਆ ਗੱਜ ਤੋਂ ਘੱਟ ਸਰਕਾਰ ਇਹ ਜ਼ਮੀਨ ਨਹੀਂ ਵੇਚ ਪਾਊਗੀ, ਡਿਵੈਲਪਰ ਨਹੀਂ ਵੇਚ ਪਾਉਣਗੇ। ਤੇ ਜੇਕਰ ਜ਼ਮੀਨ ਦੀ ਕੀਮਤ ਇੰਨੀ ਕੁ ਬਣਨੀ ਆ, ਤਾਂ ਫਿਰ ਜਿਹੜੇ ਕਿਸਾਨ ਨੇ ਜਿਨ੍ਹਾਂ ਨੇ ਜ਼ਮੀਨ 1 ਕਰੋੜ ਦੀ ਵੇਚੀ ਤੇ ਬਦਲੇ ਵਿੱਚ ਉਹ 1200 ਗਜ ਜਿਹੜੀ ਆ ਉਹਨਾਂ ਕੋਲੋਂ ਵਾਪਸ ਲੈਂਦੇ ਆ, ਕੋਈ 1 ਕਰੋੜ 20 ਕੁ ਲੱਖ ਦੀ ਬਣਦੀ ਆ। ਤਾਂ ਇਸ ਯੋਜਨਾ ਦੇ ਵਿੱਚ ਝੋਲ ਜਾਂ ਕਾਣ ਇੱਥੋਂ ਹੀ ਨਿਕਲ ਆਉਂਦੀ ਆ। ਆਪਣੀ ਜ਼ਮੀਨ ਦਿੱਤੀ, ਉਹਦੇ ਵਿੱਚੋਂ ਫਿਰ ਸਰਕਾਰ ਕੋਲੋਂ ਜ਼ਮੀਨ 1200 ਗਜ ਲਈ, ਸਰਕਾਰ ਨੇ ਸਾਨੂੰ 1 ਕਰੋੜ ਰੁਪਈਆ ਦਿੱਤਾ ਤੇ ਅਸੀਂ ਸਰਕਾਰ ਕੋਲੋਂ ਉਹ ਜ਼ਮੀਨ ਲੈਣ ਵਾਸਤੇ ਫਿਰ 1 ਕਰੋੜ 20 ਰੁਪਈਏ, 1 ਕਰੋੜ 20 ਲੱਖ ਰੁਪਈਆ ਦਿੱਤਾ। ਕੀ ਹਾਲਾਤ ਇਹੋ ਜਿਹੀ ਨਹੀਂ ਬਣੇਗੀ ਜਿਹੜੀ ਸਾਨੂੰ ਤੀਜਾ ਹਿੱਸਾ ਜ਼ਮੀਨ ਮਿਲਣੀ ਹੈ? ਕੀ ਹਾਲਾਤ ਉਹ ਐਸੇ ਉਸ ਸਮੇਂ ਨਹੀਂ ਬਣਨਗੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਕ ਅਖਾਣ ਹੈ ਕਿ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਏ ਤੇ ਲਿੱਦ ਚੁੱਕਣੀ ਪਈ? ਸੋ ਇਹ ਸਰਕਾਰ ਨੂੰ ਜ਼ਰੂਰ ਇਹ ਜਿਹੜੇ ਸਵਾਲ ਆ, ਇਹਦਾ ਜਵਾਬ ਜਨਤਾ ਦੇ ਸਾਹਮਣੇ ਰੱਖਣਾ ਚਾਹੀਦਾ ਕਿ ਸਰਕਾਰ ਨੇ ਜ਼ਮੀਨ ਲੈ ਕੇ ਕਿਸਾਨਾਂ ਨੂੰ ਜ਼ਮੀਨ ਕਿਸ ਭਾਅ ਦੇਣੀ ਆ। ਸੋ ਦੂਜੀ ਗੱਲ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ Aman arora ਜੀ ਨੇ ਕੀਤੀ ਆ, ਉਹ ਕੀਤੀ ਆ ਕਿ ਤਿੰਨ ਕਿਸਾਨ ਸਾਨੂੰ ਜੇਕਰ 9 ਕਿੱਲੇ ਜ਼ਮੀਨ ਦਿੰਦੇ ਆ ਤੇ ਉਹਨਾਂ ਵਿੱਚੋਂ 3 ਕਿੱਲੇ ਉਹਨਾਂ ਨੂੰ ਵਾਪਸ ਕਰ ਦਿੱਤੀ ਜਾਵੇਗੀ ਡਿਵੈਲਪ ਕਰਕੇ। ਗੱਲ ਫਿਰ ਉੱਥੇ ਆਉਂਦੀ ਆ ਕਿ 9 ਕਿੱਲੇ ਵੇਚੇ ਤੇ ਬਦਲੇ ਵਿੱਚ 3 ਕਿੱਲੇ ਲਏ ਤੇ ਉਹ ਸਰਕਾਰ ਨੇ ਜਿਹੜੇ 3 ਕਿੱਲੇ ਦਿੱਤੇ ਉਹਦੀ ਕੀਮਤ ਕੀ ਵਸੂਲੀ?
ਜਿਹੜੇ ਡਿਵੈਲਪਿੰਗ ਦੇ ਰੇਟ ਨੇ ਜਿਹੜੇ ਉਹਦੇ ਉੱਤੇ ਉਹ ਸਾਰੇ ਐਕਸਪੈਂਸਿਵ ਪੈ ਗਏ ਨੇ, ਜਿਹੜੇ ਖਰਚੇ ਪੈ ਗਏ ਨੇ, ਕੀ ਉਹ ਖਰਚੇ ਸਰਕਾਰ ਨੇ ਪਾ ਕੇ ਸਾਨੂੰ 3 ਕਿੱਲੇ ਜ਼ਮੀਨ ਵਾਪਸ ਮੋੜਨੀ ਆ? ਇਸ ਬਾਰੇ Aman arora ਜੀ ਨੇ ਕੁਝ ਵੀ ਕਲੀਅਰ ਨਹੀਂ ਕੀਤਾ। ਇਹ ਵੀ ਕਲੀਅਰ ਕਰਨਾ ਚਾਹੀਦਾ ਹੈ, ਕਿਉਂਕਿ 6 ਕਿੱਲੇ ਜ਼ਮੀਨ ਤੇ ਸਰਕਾਰ ਆਪ ਵੇਚ ਕੇ ਆਪਣੇ ਖਜ਼ਾਨੇ ਵੀ ਭਰ ਲਏਗੀ, ਠੇਕੇਦਾਰਾਂ ਦੀਆਂ ਕਮਾਈਆਂ ਵੀ ਹੋ ਜਾਣਗੀਆਂ, ਡਿਵੈਲਪਰਾਂ ਦੀਆਂ ਵੀ ਹੋ ਜਾਣਗੀਆਂ, ਪਰ ਕਿਸਾਨ ਨੂੰ ਕੀ ਮਿਲਿਆ, ਇਹਦੇ ਬਾਰੇ ਵੀ ਉਹਨਾਂ ਨੂੰ ਜ਼ਰੂਰ ਸਪਸ਼ਟ ਕਰਨਾ ਚਾਹੀਦਾ। ਇਸੇ Aman arora ਜੀ ਦੀ ਵੀਡੀਓ ਦੇ ਵਿੱਚ ਇੱਕ ਹੋਰ ਸਵਾਲ ਸਾਹਮਣੇ ਆਉਂਦਾ ਹੈ ਕਿ ਜੇ ਕਿਸਾਨ ਜਿਨ੍ਹਾਂ ਦੀ ਵੱਖੋ ਵੱਖ ਥਾਂ ਦੇ ਉੱਤੇ ਜ਼ਮੀਨ ਹੈ, ਉਹ ਰਲ ਕੇ 50 ਕੁ ਕਿੱਲੇ ਸਰਕਾਰ ਨੂੰ ਦੇ ਦਿੰਦੇ ਨੇ, ਉਹਨਾਂ ਦੀ ਜ਼ਮੀਨ ਇੱਕ ਜਗ੍ਹਾ ਇਕੱਠੀ ਕਰਕੇ ਉਹਦੇ ਬਦਲੇ ਵਿੱਚ 30 ਕਿੱਲੇ ਦੇਵੇਗੀ। ਉਹ ਹੁਣ ਕਿਸ ਢੰਗ ਨਾਲ ਦੇਵੇਗੀ, ਇਹ ਵੀ ਸਪਸ਼ਟ ਕਰਨਾ ਚਾਹੀਦਾ ਹੈ, ਕਿਉਂਕਿ ਲੁਧਿਆਣਾ ਮੰਨ ਲਓ ਕਿਸੇ ਦਾ ਸਮਰਾਲੇ ਦੇ ਵਿੱਚ ਆ, ਕਿਸੇ ਦਾ ਹੋਰ ਇਲਾਕਿਆਂ ਦੇ ਵਿੱਚ ਕਿੱਲਾ ਕਿੱਲਾ, ਦੋ ਦੋ ਕਿੱਲੇ ਨੇ, ਉਹਨਾਂ ਉਹ ਸਾਰੇ ਆਪਣੇ ਦੇ ਦਿੰਦੇ ਨੇ। ਫਿਰ ਸਰਕਾਰ ਕਿੱਥੋਂ, ਕੀ ਸਰਕਾਰ ਪੰਜਾਬ ਦੀਆਂ ਸ਼ਾਮਲਾਟ ਜ਼ਮੀਨਾਂ ਤੇ ਜਾਂ ਜੰਗਲ ਵਾਲੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਕੇ ਫਿਰ ਉਹ ਉਹਨਾਂ ਦੇ ਬਦਲੇ ਦੇ ਵਿੱਚ ਉਹਨਾਂ ਨੂੰ ਦਊਗੀ, ਜਾਂ ਸਰਕਾਰ ਦੀ ਇਸ ਪ੍ਰਤੀ ਪਾਲਿਸੀ ਕੀ ਹੈ? ਕਿਉਂਕਿ ਜ਼ਮੀਨ, ਜੋ Aman arora ਜੀ ਦਾ ਕਹਿਣਾ ਹੈ ਕਿ ਵੱਖੋ ਵੱਖ ਥਾਵਾਂ ਤੇ ਤੁਹਾਡੀ ਜ਼ਮੀਨ ਪਈ ਆ, ਤੁਸੀਂ ਸਰਕਾਰ ਨੂੰ ਦੇ ਦਿਓ। ਹੁਣ ਮੇਰਾ ਸਵਾਲ ਆ ਕਿ ਉਹ 50 ਦੇ 50 ਕਿੱਲੇ ਹੀ ਇੱਕ ਇੱਕ ਕਿੱਲਾ ਦੇ ਰੂਪ ਦੇ ਵਿੱਚ 50 ਕਿਸਾਨਾਂ ਕੋਲ ਨੇ, ਤੁਸੀਂ ਉਹ ਲੈ ਲਓਗੇ, ਤੁਸੀਂ ਉਹ 50 ਕਿੱਲੇ ਇਕੱਠੇ ਕਿਸ ਤਰ੍ਹਾਂ ਕਰੋਗੇ? ਉਹਨਾਂ ਵਿੱਚੋਂ 30 ਕਿੱਲੇ ਕਿਵੇਂ ਇਕੱਠੇ ਤੁਸੀਂ ਕਿਸਾਨਾਂ ਨੂੰ ਦਓਗੇ? ਇਹ ਵੀ ਕਿਸਾਨਾਂ ਨੂੰ ਦੱਸਣਾ ਬਣਦਾ ਹੈ। ਤੇ 50 ਕਿੱਲੇ ਵਿੱਚੋਂ 30 ਕਿੱਲੇ ਕਿਸਾਨਾਂ ਨੂੰ ਦਿੱਤੇ ਜਾਣਗੇ, ਪਰ ਸ਼ਰਤ ਇਹ ਹੋਏਗੀ ਕਿ ਉਸ 30 ਕਿੱਲਿਆਂ ਦੇ ਵਿੱਚ ਸੜਕਾਂ, water treatment, water supply, sewerage, sewerage treatment plant, sewerage ਲਾਈਟਾਂ, ਸਟਰੀਟ ਲਾਈਟਾਂ, ਇਹ ਸਾਰੀ ਡਿਵੈਲਪਮੈਂਟ ਸਰਕਾਰ ਕਰਕੇ ਦੇਗੀ ਤੇ ਉਹ ਸਰਕਾਰ ਨੂੰ ਖਰਚਾ ਕਿਸਾਨ ਦੇਵੇਗਾ। ਹੁਣ ਇੱਥੇ ਵੀ ਗੱਲ ਪੁੱਛਣੀ ਬਣਦੀ ਹੈ ਕਿ ਉਹ ਖਰਚਾ ਕਿਸਾਨ ਪਰ ਕਿੱਲਾ ਜਾਂ ਪਰ ਗਜ ਕਿੰਨਾ ਖਰਚਾ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਰੱਖ ਰਹੇ ਹੋ? ਕਿਸਾਨ ਨੂੰ ਕਿੰਨਾ ਖਰਚਾ ਦੇਣਾ ਪਵੇਗਾ, ਜਿਹੜਾ ਪੰਜਾਬ ਦਾ ਕਿਸਾਨ ਪਹਿਲਾਂ ਹੀ ਆਰਥਿਕ ਤੰਗੀ ਝੱਲ ਰਿਹਾ ਹੈ, ਕਰਜ਼ਿਆਂ ਦੀ ਮਾਰ ਹੇਠ ਹੈ? ਤੁਸੀਂ ਉਹ ਕਿੰਨਾ ਖਰਚਾ ਕਿਸਾਨ ਕੋਲੋਂ ਲੈ ਕੇ ਉਹਨੂੰ ਡਿਵੈਲਪ ਕਰੋਗੇ? ਸਰਕਾਰ ਨੂੰ ਇਸ ਬਾਰੇ ਵੀ ਸਪਸ਼ਟ ਕਰਨਾ ਚਾਹੀਦਾ ਹੈ ਕਿ ਉਹ ਕਿੰਨਾ ਖਰਚਾ ਜਿਹੜਾ ਏ ਉਹ ਕਿਸਾਨਾਂ ਤੋਂ ਲੈਣਾ ਹੈ, ਕਿਉਂਕਿ ਇਹਦੇ ਅਨੁਸਾਰ ਜੇ ਕਿਸਾਨਾਂ ਕੋਲ ਪੈਸੇ ਨਹੀਂ ਹੈਗੇ, ਉਹ ਆਰਥਿਕ ਤੰਗੀ 'ਚ ਆ, ਉਹ ਤੁਹਾਨੂੰ ਜ਼ਮੀਨ ਦੇ ਲੈ ਕੇ 30 ਕਿੱਲੇ ਡਿਵੈਲਪ ਕਿਸ ਤਰ੍ਹਾਂ ਕਰਨਗੇ? ਸਭ ਤੋਂ ਪਹਿਲਾਂ ਸਰਕਾਰ ਦੱਸੇ ਪਰ ਕਿੱਲਾ ਉਹਨਾਂ ਦਾ ਖਰਚਾ ਕਿੰਨਾ ਆਵੇਗਾ, ਸਰਕਾਰ ਕਿੰਨਾ ਖਰਚਾ ਲਵੇਗੀ। ਪਰ ਕੀ ਅਗਰ ਸਰਕਾਰਾਂ ਕੋਲ ਪੈਸੇ ਨਹੀਂ ਹੁੰਦੇ ਤਾਂ ਕੀ ਸਰਕਾਰ ਉਹਨਾਂ ਨੂੰ ਵਿਆਜ ਮੁਕਤ ਕਰਜ਼ਾ ਦੇਵੇਗੀ, ਸਹਾਇਤਾ ਦੇਵੇਗੀ, ਤਾਂ ਕਿ ਉਹ ਆਪਣੀ ਜ਼ਮੀਨ ਜਿਹੜੀ ਆ ਉਹਨੂੰ ਡਿਵੈਲਪ ਕਰਕੇ ਉਹਨੂੰ ਕਲੋਨੀਆਂ ਦੇ ਰੂਪ 'ਚ, ਉਹਨੂੰ ਪਲਾਟਾਂ ਦੇ ਰੂਪ ਦੇ ਵਿੱਚ ਵੇਚ ਸਕਣ? ਇਹ ਵੀ ਇੱਕ ਸਵਾਲ ਬਣਦਾ ਹੈ ਸਰਕਾਰ ਨੂੰ, ਜਿਹਦਾ ਜਵਾਬ ਦੇਣਾ ਸਰਕਾਰ ਦਾ ਫਰਜ਼ ਬਣਦਾ ਹੈ। ਹੁਣ ਅੱਜ ਸਰਕਾਰ ਨੇ ਪਹਿਲਾਂ ਵੀ ਪਾਲਿਸੀ ਬਣਾਈ ਹੋਈ ਹੈ, 5 ਕਿੱਲੇ ਤੱਕ ਦੀ ਪਾਲਿਸੀ ਜਿਹੜੀ ਆ ਉਹ ਸ਼ਹਿਰੀ ਖੇਤਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਕੋਲ ਲੈਣੀ ਪੈਂਦੀ ਆ, ਸੌਰੀ, 15 ਕਿੱਲੇ ਤੱਕ ਪ੍ਰਵਾਨਗੀ, ਤੇ ਪੇਂਡੂ ਖੇਤਰ ਦੇ ਵਿੱਚ ਜਿਹੜੀ ਆ ਉਹ ਜਿਹੜੀ ਅਰਬਨ ਅਥਾਰਟੀ ਇਹਨਾਂ ਦੀ ਬਣੀ ਆ, ਉਹਨਾਂ ਕੋਲੋਂ ਇਹ ਸਾਰੀਆਂ ਲੈਣੀਆਂ ਪੈਂਦੀਆਂ ਨੇ ਉਹਨਾਂ ਕੋਲੋਂ ਕਲੋਨੀ ਕੱਟਣ ਵਾਸਤੇ। ਤੇ ਉੱਥੇ ਪਹਿਲਾਂ ਸਾਰਾ ਹੀ ਖਰਚਾ ਡਿਵੈਲਪਰ ਕਰਦੇ ਨੇ। 15 ਕਿੱਲੇ ਦੇ ਉੱਤੇ ਜਿਹੜਾ ਉਹ ਰੇਰਾ ਡਿਵੈਲਪਮੈਂਟ ਬੋਰਡ ਜਿਹੜਾ ਇਹਨਾਂ ਦਾ ਬਣਿਆ, ਉਹਨਾਂ ਕੋਲੋਂ ਪ੍ਰਵਾਨਗੀ ਲੈਣੀ ਪੈਂਦੀ ਆ। ਤੇ ਇਸ ਤੋਂ ਪਹਿਲਾਂ ਕਲੋਨੀ ਨੂੰ ਡਿਵੈਲਪ ਕਰਨ ਵਾਸਤੇ ਜੇਕਰ ਕਿਸੇ ਡਿਵੈਲਪਰ ਨੂੰ ਪੁੱਛੋ ਤੇ ਉਹਨਾਂ ਦੇ ਸਾਰੇ ਖਰਚੇ ਪਾ ਲਾ ਕੇ ਇੱਕ ਕਿੱਲੇ ਉੱਤੇ ਘੱਟੋ ਘੱਟ 50 ਲੱਖ ਰੁਪਈਆ ਖਰਚਾ ਆਉਂਦਾ ਹੈ। ਉਂਝ ਤੇ ਕਈ ਡਿਵੈਲਪਰਾਂ ਦਾ ਇਹ ਵੀ ਕਹਿਣਾ ਹੈ ਕਿ ਖਰਚਾ ਇਸ ਤੋਂ ਵੱਧ ਆਉਂਦਾ ਹੈ, ਕਿਉਂਕਿ ਬਹੁਤ ਸਾਰੀ ਥਾਏਂ ਫਾਈਲਾਂ ਨੂੰ ਪਹੀਏ ਲਾਉਣੇ ਪੈਂਦੇ ਨੇ। ਗੱਲ ਸਮਝ ਗਏ, ਪਹੀਏ ਲਾਉਣੇ ਪੈਂਦੇ ਨੇ। 50 ਲੱਖ ਤੋਂ ਜ਼ਿਆਦਾ ਉਹਨਾਂ ਦਾ ਖਰਚਾ ਆ ਜਾਂਦਾ ਏ ਤੇ ਸਰਕਾਰ ਦਾ ਖਰਚਾ ਕਿੰਨਾ ਆਵੇਗਾ, ਇਹ ਦੱਸਣਾ ਬਣਦਾ ਏ। ਪਰ ਇੱਕ ਗੱਲ ਜਿਹੜੀ ਆ ਕਰਨ ਵਾਲੀ ਆ, ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ ਤੇ ਇਸ ਕਰਕੇ ਤਾਂ ਕਿ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਅਮੀਰ ਹੋਣ, ਉਹਨਾਂ ਕੋਲ ਪੈਸਾ ਆਵੇ, ਕਿਉਂਕਿ ਜਿਹੜੇ ਪਹਿਲਾਂ ਪ੍ਰਾਪਰਟੀ ਡੀਲਰ ਜਾਂ ਡਿਵੈਲਪਰ ਲੈਂਦੇ ਨੇ ਉਹ ਕਿਸਾਨਾਂ ਨੂੰ ਕੁਛ ਨਹੀਂ ਦਿੰਦੇ, ਇਹਨਾਂ ਦੇ ਪੱਲੇ ਕੁਝ ਨਹੀਂ ਪਾਉਂਦੇ। ਚਲੋ, ਪੈਂਦਾ ਕਿ ਨਹੀਂ ਪੈਂਦਾ, ਗੱਲ ਨੂੰ ਲਾਂਭੇ ਰੱਖ ਦਈਏ। ਤੇ ਸਰਕਾਰ ਕਹਿੰਦੀ ਅਸੀਂ ਉਹਨਾਂ ਦੇ ਚੁੰਗਲ ਚੋਂ ਕੱਢਣਾ ਚਾਹੁੰਦੇ ਹਾਂ, ਇੱਕ ਜਾਲ ਚੋਂ ਨਿਕਲ ਕੇ ਦੂਜੇ 'ਚ ਫਸਾਉਣਾ ਚਾਹੁੰਦੇ ਹਾਂ। ਮੈਂ ਇਹ ਗੱਲ ਕਹੂੰਗਾ, ਤੋ ਸਰਕਾਰ ਕਿਉਂ ਨਹੀਂ ਸਿੱਧਾ ਹੀ ਹੱਕ ਕਿਸਾਨਾਂ ਨੂੰ ਦਿੰਦੀ ਕਿ ਤੁਸੀਂ ਆਪਣੀਆਂ ਜ਼ਮੀਨਾਂ ਤੇ ਆਪ ਕਲੋਨੀਆਂ ਡਿਵੈਲਪ ਕਰੋ? ਸਰਕਾਰ ਕਿਉਂ ਨਹੀਂ ਉਹਦੇ ਆਪ ਨਕਸ਼ੇ ਜਿਹੜੇ ਵੀ ਇਸ ਨਕਸ਼ੇ ਦੇ ਅਨੁਸਾਰ ਕਲੋਨੀਆਂ ਡਿਵੈਲਪ ਕਰੋ? ਸਰਕਾਰ ਕਿਉਂ ਨਹੀਂ ਫ੍ਰੀ ਉਹਨਾਂ ਨੂੰ ਜਿਹੜਾ ਵੀ ਅਸੀਂ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਟੈਕਸ ਨਹੀਂ ਲਾਉਂਦੇ, ਤੁਸੀਂ ਕਰੋ, ਕਲੋਨੀਆਂ ਡਿਵੈਲਪ ਕਰੋ, ਸੀਵਰੇਜ ਪਾਓ ਤੇ ਇਸ ਲੈਵਲ ਦੇ ਪਾਓ, ਇਸ ਢੰਗ ਤਰੀਕੇ ਦੇ ਪਾਓ, ਟੈਂਕੀਆਂ ਬਣਾਓ, ਜਾਂ ਸਰਕਾਰ ਉਹਨਾਂ ਨਾਲ ਗੱਲ ਕਰ ਲੇ ਕਿ ਅਸੀਂ ਤੁਹਾਡੇ ਕੋਲ 1 ਕਿੱਲਾ ਜ਼ਮੀਨ ਲੈਂਦੇ ਹਾਂ, ਅਸੀਂ ਇੰਨਾ ਖਰਚਾ ਲਵਾਂਗੇ, ਤੁਹਾਨੂੰ ਆਹ ਸਾਰੀਆਂ ਸੜਕਾਂ, ਗਲੀਆਂ, ਨਾਲੀਆਂ, ਸੀਵਰੇਜ, ਪਾਣੀ ਵਾਲੀ ਟੈਂਕੀਆਂ, ਇਹ ਸਾਰੀਆਂ ਅਸੀਂ ਬਣਾ ਦਿੰਦੇ ਹਾਂ। ਸਰਕਾਰ ਗੱਲ ਕਰ ਲੇ ਕਿ ਜਿਹੜਾ ਵੀ ਕਿਸਾਨ ਆਪਣੀ ਜ਼ਮੀਨ ਤੇ ਪਲਾਟ ਕੱਟ ਕੇ ਵੇਚਣਾ ਚਾਹੁੰਦਾ, ਆਹ ਸਾਡੀ ਪਾਲਿਸੀ ਆ। ਸਰਕਾਰ ਇਸ ਤਰ੍ਹਾਂ ਕਿਉਂ ਨਹੀਂ ਕਰਦੀ? ਕਿ ਜਦੋਂ ਪਲਾਟ ਵੇਚੇ ਜਾਂਦੇ ਨੇ, ਉਦੋਂ ਸਰਕਾਰ ਨੂੰ ਫਾਇਦਾ ਨਹੀਂ ਹੁੰਦਾ? ਉਦੋਂ ਸਰਕਾਰ ਰਜਿਸਟਰੀਆਂ ਤੋਂ, ਪਲਾਟਾਂ ਦੀ ਰਜਿਸਟ੍ਰੇਸ਼ਨ ਤੋਂ ਪੈਸਾ ਨਹੀਂ ਕਮਾਉਂਦੀ? ਇੱਥੋਂ ਤੱਕ ਕਿ ਸਰਕਾਰ ਤੇ ਜਿਹੜਾ ਕੋਈ ਪਲਾਟ ਲੈ ਲੈਂਦਾ ਹੈ, ਉਸ ਤੋਂ ਬਾਅਦ ਉਹ ਪੈਸਾ ਖਰਚ ਕੇ ਆਪਣਾ ਘਰ ਬਣਾਉਂਦਾ ਹੈ, ਉਹਨਾਂ ਉੱਤੇ ਵੀ ਹਾਊਸ ਟੈਕਸ ਤੇ ਹੋਰ ਕਈ ਟੈਕਸ ਲਾ ਕੇ ਪੈਸੇ ਉਗਰਾਉਂਦੀ ਹੈ। ਤੇ ਫਿਰ ਕਿਉਂ ਇਸ ਕਿਸਮ ਦੀਆਂ? ਸੋ ਸਾਨੂੰ ਜੋ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੇ ਕਿਸਾਨਾਂ ਦਾ ਹਿਤੈਸ਼ੀ ਹੋਣ ਦਾ ਸਬੂਤ ਦਿੰਦਿਆਂ ਜਿਹੜੀ ਯੋਜਨਾ ਜਿਹੜੀ ਸਰਕਾਰ ਨੇ ਬਣਾ ਕੇ ਦੱਸੀ, ਉਹਦੇ ਵਿੱਚ ਕੁਛ ਝੋਲ, ਕੁਛ ਕੱਚ ਨਜ਼ਰ ਆਇਆ ਸੀ, ਜਿਹਦਾ ਸੱਚ ਅਸੀਂ ਆਪਣੇ ਦਰਸ਼ਕਾਂ ਸਾਹਮਣੇ ਰੱਖਣਾ ਚਾਹੁੰਦੇ ਸੀ, ਤਾਂ ਕਿ ਤੁਸੀਂ ਵੀ ਸਵਾਲ ਕਰ ਸਕੋ ਸਰਕਾਰ ਨੂੰ, ਕਿਉਂਕਿ ਸਰਕਾਰ ਬਣੀ ਸਵਾਲਾਂ ਦੇ ਸਿਰ ਤੇ ਆ। ਮੁੱਖ ਮੰਤਰੀ ਸਰਦਾਰ Bhagwant maan ਸਾਹਿਬ ਜੀ ਕਹਿੰਦੇ ਨੇ, ਸਵਾਲ ਕਰਿਆ ਕਰੋ, ਆਪਣੇ ਲੀਡਰਾਂ ਨੂੰ ਸਵਾਲ ਕਰਿਆ ਕਰੋ। ਸੋ ਸਾਡਾ, ਤੁਹਾਡਾ, ਸਾਰੇ ਕਿਸਾਨਾਂ ਦਾ ਫਰਜ਼ ਬਣਦਾ ਹੈ ਕਿ ਜਿੱਥੇ ਸਾਨੂੰ ਲੱਗਦਾ ਹੈ ਕਿ ਕਿਤੇ ਕੋਈ ਕੱਚ ਆ, ਉੱਥੇ ਅਸੀਂ ਸਰਕਾਰ ਨੂੰ ਸਵਾਲ ਕਰੀਏ। ਸੋ ਸਰਕਾਰ ਨੂੰ ਜ਼ਮੀਨ ਦੇਣ ਤੋਂ ਪਹਿਲਾਂ ਇਹਨਾਂ ਗੱਲਾਂ ਤੇ ਵਿਚਾਰ ਜ਼ਰੂਰ ਕਰ ਲਿਓ। ਜੋ ਮੇਰੇ ਮਨ 'ਚ ਵਿਚਾਰ ਆਏ ਸਨ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਠੀਕ ਲੱਗਦੇ ਆ ਤਾਂ ਹੋਰਨਾਂ ਤੱਕ ਵੀ ਪਹੁੰਚਾਓ, ਤਾਂ ਕਿ ਇੱਕ ਲਹਿਰ ਬਣ ਸਕੇ, ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸਮਝ ਆ ਸਕੇ, ਤਾਂ ਕਿ ਸਾਡੇ ਨਾਲ ਕਿਤੇ ਕਿਸੇ ਵੀ ਕਿਸਮ ਦਾ ਧੋਖਾ ਨਾ ਹੋ ਸਕੇ। ਪੰਜਾਬ ਦੇ ਇੱਕ ਹੋਰ ਮੁੱਦੇ ਤੇ ਤੁਹਾਡੇ ਨਾਲ ਦੁਬਾਰਾ ਵਿਚਾਰ ਸਾਂਝੇ ਕਰਨ ਵਾਸਤੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।